ਦੋਸਤੋ, ਕੀ ਤੁਸੀਂ ਜਾਣਦੇ ਹੋ ਇੱਕ ਲੀਟਰ ਡੀਜ਼ਲ ਦੇ ਵਿੱਚ ਕਿੰਨੇ ਕਿਲੋਮੀਟਰ ਚੱਲਦੀ ਹੈ ਰੇਲ ਗੱਡੀ? ਤਾਂ ਆਓ ਜਾਣਦੇ ਹਾਂ ਇਸ ਦੀ ਕਿੰਨੀ ਐਵਰੇਜ ਹੁੰਦੀ ਹੈ।
हम मालूम है तेरे बाप को मत सिखा।
ਦੋਸਤੋ, ਪਿਛਲੇ ਕੁਝ ਸਾਲਾਂ 'ਚ ਭਾਰਤੀ ਰੇਲ ਵਿੱਚ ਕਈ ਬਦਲਾਅ ਹੋਏ ਹਨ। ਟ੍ਰੇਨਾਂ ਦੀ ਰਫ਼ਤਾਰ ਵੀ ਵੱਧ ਗਈ ਹੈ, ਸਟੇਸ਼ਨਾਂ ਦੀ ਹਾਲਤ ਵਿੱਚ ਵੀ ਸੁਧਾਰ ਹੋਇਆ ਹੈ ਅਤੇ ਸੇਵਾਵਾਂ ਵਿੱਚ ਵੀ ਸੁਧਾਰ ਹੋਇਆ ਹੈ।
अरे, कहना क्या चाहते हो?
ਭਾਰਤ ਵਿੱਚ ਲਗਭਗ ਰੋਜ਼ਾਨਾ ਤੇਈ ਹਜ਼ਾਰ ਟ੍ਰੇਨਾਂ ਚੱਲਦੀਆਂ ਹਨ। ਕਰੀਬ ਸਾਢੇ ਤੇਰ੍ਹਾਂ ਹਜ਼ਾਰ ਟ੍ਰੇਨਾਂ ਪੈਸੇਂਜਰ ਟ੍ਰੇਨਾਂ ਹਨ, ਜੋ ਕਰੀਬਨ ਸਾਢੇ ਸੱਤ ਹਜ਼ਾਰ ਸਟੇਸ਼ਨਾਂ ਨੂੰ ਕਵਰ ਕਰਦੀਆਂ ਹਨ। ਦੋਸਤੋ, ਭਾਰਤ ਵਿੱਚ ਸੈਂਤੀ ਪਰਸੈਂਟ ਟ੍ਰੇਨਾਂ ਡੀਜ਼ਲ 'ਤੇ ਚੱਲਦੀਆਂ ਹਨ, ਇਸ ਲਈ ਬਾਕੀ ਤਰੇਹਠ ਪਰਸੈਂਟ ਟ੍ਰੇਨਾਂ ਬਿਜਲੀ 'ਤੇ ਚੱਲਦੀਆਂ ਹਨ।
अबे जल्दी बोल, कल सुबह पनवेल।
ਡੀਜ਼ਲ 'ਤੇ ਚੱਲਣ ਵਾਲੀਆਂ ਟ੍ਰੇਨਾਂ ਨੂੰ ਲੈ ਕੇ ਲੋਕਾਂ ਦੇ ਦਿਮਾਗ ਵਿੱਚ ਅਕਸਰ ਸਵਾਲ ਉੱਠਦਾ ਹੈ ਕਿ ਇਹ ਕਾਰਾਂ ਅਤੇ ਮੋਟਰਸਾਈਕਲ ਦੀ ਤਰ੍ਹਾਂ ਕਿੰਨੀ ਐਵਰੇਜ ਦਿੰਦੀਆਂ ਹਨ।
रुको जरा, सबर करो।
ਤਾਂ ਤੁਹਾਨੂੰ ਦੱਸ ਦਈਏ ਕਿ ਟ੍ਰੇਨ ਦੀ ਔਸਤ ਐਵਰੇਜ ਵੱਖਰੀ ਹੁੰਦੀ ਹੈ। ਉਸ ਦੀ ਔਸਤ ਐਵਰੇਜ ਰੇਲ ਗੱਡੀ ਦੀ ਰਫ਼ਤਾਰ, ਟ੍ਰੇਨ ਦੇ ਇੰਜਨ ਅਤੇ ਇਸ 'ਤੇ ਜਾਣ ਵਾਲੇ ਸਮਾਨ ਦੇ ਭਾਰ ਦੇ ਹਿਸਾਬ ਨਾਲ ਤੈਅ ਕੀਤੀ ਜਾਂਦੀ ਹੈ। ਦੋਸਤੋ, ਜੇਕਰ ਅਸੀਂ ਬਾਰਾਂ ਡੱਬਿਆਂ ਵਾਲੀ ਰੇਲ ਗੱਡੀ ਦੀ ਗੱਲ ਕਰੀਏ ਤਾਂ ਇੱਕ ਲੀਟਰ ਡੀਜ਼ਲ ਵਿੱਚ ਇਹ ਸੱਤ ਤੋਂ ਅੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ। ਇਸ ਅਨੁਸਾਰ ਵੱਖ-ਵੱਖ ਟ੍ਰੇਨਾਂ ਦੀ ਔਸਤ ਵੀ ਵੱਖ-ਵੱਖ ਹੁੰਦੀ ਹੈ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਇੱਕ ਰੇਲ ਗੱਡੀ ਕਿੰਨੇ ਕਿਲੋਮੀਟਰ ਇੱਕ ਲੀਟਰ ਡੀਜ਼ਲ ਵਿੱਚ ਤੈਅ ਕਰਦੀ ਹੈ।
ਖਤਮ, bye bye, tata, good bye, ਗਿਆ।